ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਸਦਾ ਚੜ੍ਹਦੀ ਕਲਾ 'ਚ ਰਹੋ। ਤੇ ਅੱਜ ਦਾ ਆਪਣਾ ਮੇਨ ਟੌਪਿਕ ਹੈ, ਜੇ ਤੁਸੀਂ ਦੁੱਖਾਂ 'ਚੋਂ ਨਿਕਲਣਾ ਤਾਂ ਤੁਹਾਨੂੰ ਕੁਛ ਕੁ ਕੰਮ ਇਸ ਤਰ੍ਹਾਂ ਕਰਨੇ ਹੀ ਪੈਣੇ ਆ। ਨਹੀਂ ਕੋਈ ਮਤਲਬ ਆਪਾਂ ਕਹਿ ਦਈਏ ਹੱਲ ਨਹੀਂ ਹੁੰਦਾ, ਜੇ ਆਪਾਂ ਇਹ ਕੰਮ ਨਹੀਂ ਕਰਾਂਗੇ ਤੇ ਨਹੀਂ ਨਿਕਲ ਸਕਦੇ। ਸਭ ਤੋਂ ਪਹਿਲਾਂ ਤਾਂ ਗੁਰਬਾਣੀ, ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਨਾਲ ਜੁੜੋ। ਜਿਹੜੇ ਤੁਸੀਂ ਪਰਮਾਤਮਾ ਤੋਂ ਬੇਮੁਖ ਹੋ ਕੇ ਚੱਲਦੇ ਹੋ ਨਾ, ਉੱਥੇ ਤੁਹਾਡੇ ਕੰਮਾਂ ਦੇ ਵਿੱਚ ਬਹੁਤ ਨੁਕਸਾਨ ਹੁੰਦਾ। ਜਾਂ ਲਾ ਲਓ ਤੁਸੀਂ ਵੀ ਪੰਜ ਤਿੰਨ ਕਰਦੇ ਹੋ, ਉਹ ਵੀ ਗੁਰੂ ਮਹਾਰਾਜ ਦੇ ਕੰਮਾਂ 'ਚ ਕਰਦੇ ਹੋ, ਤਾਂ ਤੁਹਾਡੇ ਬਹੁਤ ਨੁਕਸਾਨ ਹੁੰਦੇ ਆ। ਸੋ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖੋ ਵੀ ਤੁਸੀਂ ਕਦੇ ਵੀ ਗੁਰੂ ਤੋਂ ਬੇਮੁਖ ਨਹੀਂ ਹੋਣਾ। ਤਾਂ ਇਹ ਜਿੱਦਾਂ ਮੇਰੇ ਕੋਲੇ ਹੁਣ ਮੈਸੇਜ ਆਉਂਦੇ ਆ ਕਈ ਵੀਰਾਂ ਭੈਣਾਂ ਦੇ ਵੀ ਅਸੀਂ ਜਦੋਂ ਬਾਣੀ ਪੜ੍ਹਦੇ ਹਾਂ ਤਾਂ ਸਾਡਾ ਬਾਣੀ ਦੇ ਵਿੱਚ ਮਨ ਬਿਲਕੁਲ ਨਹੀਂ ਲੱਗਦਾ, ਸਾਡਾ ਮਨ ਭਟਕ ਜਾਂਦਾ। ਕੋਈ ਗੱਲ ਨਹੀਂ ਵੀਰੇ, ਇੱਕ ਦਿਨ ਐਸਾ ਆਊਗਾ ਵੀ ਤੁਹਾਡੇ ਮੂੰਹ ਜ਼ਬਾਨੀ ਹੀ ਬਾਣੀ ਯਾਦ ਹੋ ਜਾਣੀ ਹੈ, ਵੈਸੇ ਹੀ ਤੁਸੀਂ ਪੜ੍ਹ ਲਿਆ ਕਰੋਗੇ, ਵੈਸੇ ਹੀ ਤੁਹਾਡੇ ਦਿਮਾਗ 'ਚ ਬਾਣੀ ਘੁੰਮੀ ਜਾਇਆ ਕਰੂ 24 ਘੰਟੇ। ਇਹਨਾਂ ਚੀਜ਼ਾਂ ਦੀ ਫਿਕਰ ਨਾ ਕਰਿਆ ਕਰੋ। ਹਾਂ, ਜਿਹੜਾ ਆਪਣਾ ਮਨ ਹੈ ਬਹੁਤ ਚੰਚਲ ਹੈ, ਇਹਨੂੰ ਸੌਖਾ ਨਹੀਂ ਹੈਗਾ ਪਰਮਾਤਮਾ ਨਾਲ ਜੋੜਨਾ, ਬਹੁਤ ਲੱਛਣ ਕਰਦਾ ਇਹ, ਆਪਣਾ ਮਨ ਉੱਧਰ ਲੈ ਜਾਂਦਾ, ਉੱਧਰ ਲੈ ਜਾਂਦਾ, ਉੱਧਰ ਲੈ ਜਾਂਦਾ। ਪਰ ਡੋਲਿਆ ਨਾ ਕਰੋ। ਇਹ ਨਾ ਸੋਚਿਆ ਕਰੋ ਵੀ ਸਾਡਾ ਬਾਣੀ 'ਚ ਮਨ ਨਹੀਂ ਲੱਗਦਾ, ਕਾਹਨੂੰ ਸਾਡੀ ਬਾਣੀ ਬੇਅਰਥ ਹੈ ਪੜ੍ਹੀ। ਨਹੀਂ, ਬੇਅਰਥ ਨਹੀਂ ਹੁੰਦੀ ਵੀਰੇ। ਜਿਹੜੀ ਤੁਸੀਂ ਬਾਣੀ ਪੜ੍ਹਦੇ ਹੋ ਉਹਦਾ ਅਰਥ, ਉਹਦਾ ਮਤਲਬ ਤੁਹਾਨੂੰ ਪਤਾ ਹੀ ਹੁੰਦਾ ਅਤੇ ਉਹਦਾ ਫਲ ਵੀ ਤੁਹਾਨੂੰ ਜ਼ਰੂਰ ਮਿਲਦਾ। ਬਾਣੀ ਵੀ ਇੱਕ ਇਸ ਤਰ੍ਹਾਂ ਦੀ ਚੀਜ਼ ਹੈ ਵੀ ਜਿਵੇਂ ਆਪਾਂ ਕੋਈ ਬੀਜ ਬੀਜਦੇ ਹਾਂ, ਹੈ ਨਾ, ਉਹਦੇ ਵਿੱਚੋਂ ਇਹ ਥੋੜ੍ਹੀ ਵੀ ਸਾਰੇ ਬੀਜ ਮਾੜੇ ਜਾਂਦੇ ਆ। ਠੀਕ ਹੈ, ਕੁਛ ਬੀਜ ਮਾੜੇ ਹੁੰਦੇ ਆ, ਹਰੇ ਤਾਂ ਹੁੰਦੇ ਆ ਨਾ। ਬਟ ਠੀਕ ਹੈ, ਤੁਹਾਡਾ ਮਨ ਇੱਧਰ ਉੱਧਰ ਭਟਕਦਾ, ਕੋਈ ਚੱਕਰ ਨਹੀਂ, ਪਰ ਬੀਜ ਤਾਂ ਬੋ ਨਾ, ਆਸ ਤਾਂ ਕਰੋ ਨਾ, ਹਰੇ ਤਾਂ ਹੋਣਗੇ, ਸਮਝ ਗਏ? ਸੋ ਦਿਲ ਨਾਲ ਇਹ ਸੋਚਿਆ ਕਰੋ ਵੀ ਮੈਂ ਬਾਣੀ ਸਮਾਰ ਕੇ ਨਹੀਂ ਪੜ੍ਹੀ, ਮੈਨੂੰ ਫਲ ਨਹੀਂ ਮਿਲਣਾ। ਫਲ ਤਾਂ ਮਿਲਣਾ ਹੀ ਮਿਲਣਾ ਵੀਰੇ, ਤਾਂ ਤੁਸੀਂ ਦੋ ਵਾਰੀ ਵਾਹਿਗੁਰੂ ਕਹਿ ਲਓਗੇ ਤਾਂ ਫਲ ਵੀ ਤੁਹਾਨੂੰ ਮਿਲੂਗਾ। ਅਤੇ ਸਭ ਤੋਂ ਗੱਲ ਮੈਂ ਇਹ ਕਹਿੰਦੀ ਵੀ ਜੇ ਤੁਸੀਂ ਦਰਦਾਂ 'ਚੋਂ ਨਿਕਲਣਾ ਚਾਹੁੰਦੇ ਹੋ, ਵੀ ਚਾਹੁੰਦੇ ਹੋ ਵੀ ਅਸੀਂ ਜ਼ਿੰਦਗੀ 'ਚ ਕੋਈ ਦਰਦ ਨਾ ਹੰਢਾਈਏ, ਖੁਸ਼ ਰਹੀਏ, ਹੈ ਨਾ, ਤਾਂ ਤੁਹਾਨੂੰ ਦੋ ਤਿੰਨ ਕੰਮ ਕਰਨੇ ਪੈਣਗੇ। ਇੱਕ ਤਾਂ ਲੋਕਾਂ ਦੀਆਂ ਗੱਲਾਂ ਸੁਣਨੀਆਂ ਛੱਡਣੀਆਂ ਪੈਣਗੀਆਂ, ਤੁਹਾਨੂੰ ਛੱਡਣਾ ਪੈਣਾ ਵੀ ਇੱਧਰਲੇ ਉੱਧਰਲੇ ਲੋਕ ਕੀ ਕਰਦੇ। ਦੇਖ ਵੀਰੇ, ਲੋਕਾਂ ਨੂੰ ਨਾ ਤਾਂ ਤੁਸੀਂ ਸਮਝਾ ਸਕਦੇ ਹੋ ਅਤੇ ਨਾ ਉਹਨਾਂ ਨਾਲ ਘਰੇ ਜਾ ਕੇ ਤੁਸੀਂ ਲੜ ਸਕਦੇ ਹੋ। ਉਹਨਾਂ ਦਾ ਕੰਮ ਹੈ ਵੀ ਇੱਕ ਆਪਣੀ ਜੀਭਾਂ 'ਚੋਂ ਉਲਟ ਪੁਲਟ ਬਕਣਾ, ਅਤੇ ਤੁਸੀਂ ਫਿਰ ਮੌਕਾ ਦਿੰਦੇ ਹੋ, ਹੈ ਨਾ, ਤਿਆਰ ਬੈਠੇ ਹੁੰਦੇ ਮੌਕਾ ਦੇਣ ਵਾਸਤੇ ਅਗਲੇ ਨੂੰ ਵੀ ਤੂੰ ਮੈਨੂੰ ਗੱਲਾਂ ਕਹਿ ਅਤੇ ਮੈਂ ਸਾਈਡ ਹੋ ਕੇ ਜਾਂ ਤਾਂ ਰੋਊਂਗਾ ਜਾਂ ਘਰ ਦੇ ਕੰਮ ਨਹੀਂ ਕਰੂੰਗਾ। ਇਹ ਇੱਕ ਗੱਲ ਮੇਰੀ ਪਰਤਿਆ ਲਓ, ਜਦੋਂ ਤੁਸੀਂ ਸਾਈਡ ਹੋਵੋਗੇ ਤੁਹਾਥੋਂ ਕੰਮ ਨਹੀਂ ਹੋਊਗਾ ਘਰ ਦਾ। ਇਹ ਚੀਜ਼ਾਂ ਮੇਰੇ ਨਾਲ ਹੁੰਦੀਆਂ ਰਹੀਆਂ ਵੀ ਜਦੋਂ ਮੇਰਾ ਮਨ ਦੁਖੀ ਹੁੰਦਾ ਸੀ, ਮੈਥੋਂ ਘਰ ਦਾ ਕੰਮ ਬਿਲਕੁਲ ਨਹੀਂ ਸੀ ਹੁੰਦਾ। ਮੈਂ ਤੁਹਾਨੂੰ ਹੱਡ ਬੀਤੀਆਂ ਦੱਸਦੀ ਹਾਂ, ਤੁਸੀਂ ਫਿਰ ਵੀ ਮੇਰੇ 'ਤੇ ਯਕੀਨ ਕਰੋ। ਇੱਕ ਇਹ ਨਾ ਸੋਚਿਆ ਕਰੋ ਵੀ ਤੁਸੀਂ 4 ਦਿਨ ਰੱਬ ਦੀ ਬਾਣੀ ਪੜ੍ਹ ਲਈ ਅਤੇ ਪੰਜਵੇਂ ਦਿਨ ਤੁਸੀਂ ਫਲ ਭਾਲਣ ਲੱਗ ਜਾਂਦੇ ਹੋ, ਇਹ ਗੱਲਾਂ ਨਾ ਸੋਚਿਆ ਕਰੋ। ਇਹ ਸਾਰਾ ਕੁਛ ਪਰਮਾਤਮਾ 'ਤੇ ਛੱਡਿਆ ਕਰੋ। ਸਭ ਤੋਂ ਸੌਖਾ ਤਰੀਕਾ ਮੈਂ ਤੁਹਾਨੂੰ ਜ਼ਿੰਦਗੀ 'ਚ ਖੁਸ਼ ਰਹਿਣ ਦਾ ਦੱਸਾਂ ਕੀ ਆ? ਥੋੜ੍ਹੇ ਜਿਹੇ ਕਮਲੇ ਬਣ ਜਾਓ, ਬਾਹਲੇ ਸਿਆਣੇ ਨਾ ਬਣੋ। ਜਦੋਂ ਆਪਾਂ ਬਾਹਲੇ ਹਿਸਾਬੀ ਕਿਤਾਬੀ ਹੋ ਜਾਈਏ, ਬਾਹਲੇ ਸਿਆਣੇ ਬਣ ਬਣ ਹਿਸਾਬ ਕਿਤਾਬ ਲਾਉਣ ਲੱਗ ਜਾਈਏ, ਉਦੋਂ ਆਪਾਂ ਥੋੜ੍ਹੇ ਜਿਹੇ ਕਮਲੇ ਬਣ ਜਾਂਦੇ ਹਾਂ।
ਜਦੋਂ ਆਪਾਂ ਜ਼ਿਆਦਾ ਹਿਸਾਬ ਕਿਤਾਬ ਲਾਉਣ ਲੱਗ ਜਾਈਏ ਹਰ ਇੱਕ ਚੀਜ਼ ਦਾ, ਉਦੋਂ ਆਪਾਂ ਸਿਆਣੇ ਬਣ ਕੇ ਉਦੋਂ ਆਪਾਂ ਘਾਟਾ ਬਹੁਤ ਖਾਂਦੇ ਹਾਂ। ਉਦੋਂ ਆਪਾਂ ਦਿਮਾਗ 'ਤੇ ਟੈਨਸ਼ਨ ਵੀ ਪਾ ਲੈਂਦੇ ਹਾਂ, ਇੱਧਰਲੀਆਂ ਉੱਧਰਲੀਆਂ ਗੱਲਾਂ ਵੀ ਚੱਕ ਲੈਂਦੇ ਹਾਂ ਅਤੇ ਲੋਕਾਂ ਨੂੰ ਮੌਕਾ ਵੀ ਦੇ ਦਿੰਦੇ ਹਾਂ ਆਪਣੇ ਨਾਲ ਬਦਸਲੂਕੀਆਂ ਕਰਨ ਦਾ। ਸੋ ਇਹ ਕੰਮ ਨਹੀਂ ਕਰਨਾ। ਜੇ ਤੁਸੀਂ ਮੇਰੇ ਨਾਲ ਜੁੜਨਾ ਚਾਹੁੰਦੇ ਤਾਂ ਤੁਹਾਨੂੰ ਮੇਰੀਆਂ ਗੱਲਾਂ ਦਾ ਧਿਆਨ ਰੱਖਣਾ ਹੀ ਪੈਣਾ। ਵੀਰੇ, ਮੈਂ ਇਹਨਾਂ ਗੱਲਾਂ 'ਚੋਂ ਨਿਕਲੀ ਹੋਈ ਹਾਂ, ਮੈਂ ਵੀ ਬਹੁਤ ਰੋਈ ਹਾਂ ਜ਼ਿੰਦਗੀ 'ਚ। ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਤੁਸੀਂ ਗਲਤ ਹੋ, ਮੈਂ ਨਹੀਂ ਕਹਿੰਦੀ ਵੀ ਹਾਂਜੀ ਮੈਂ ਤਾਂ ਕਦੇ ਜ਼ਿੰਦਗੀ 'ਚ ਕੁਛ ਹੰਢਾਇਆ ਨਹੀਂ, ਨਾ ਜੀ ਨਾ, ਮੈਂ ਬਹੁਤ ਸਟਰੋਂਗ ਸੀ। ਨਹੀਂ, ਮੈਂ ਸਟਰੋਂਗ ਬਿਲਕੁਲ ਨਹੀਂ ਸੀ, ਮੈਂ ਵੀ ਬਿਲਕੁਲ ਤੁਹਾਡੇ ਵਰਗੀ ਸੀ। ਮੈਨੂੰ ਵੀ ਕੋਈ ਗੱਲ ਕਹਿ ਜਾਂਦਾ ਸੀ ਵੀ ਅੰਦਰ ਵੜ ਕੇ ਰੋ ਲੈਂਦੀ ਸੀ ਮੈਂ ਵੀ। ਕਈ ਵਾਰੀ ਮੇਰੀ ਕੋਈ ਚੀਜ਼ ਘਰੇ ਮੇਰੇ ਨਾ ਹੁੰਦੀ, ਅਗਲਾ ਮੈਨੂੰ ਜਵਾਬ ਦੇ ਦਿੰਦਾ, ਮੈਂ ਅਗਲੇ ਦੇ ਘਰੋਂ ਚੁੱਪ ਕਰਕੇ ਆ ਜਾਂਦੀ ਅਤੇ ਘਰੇ ਆ ਕੇ ਬਹੁਤ ਰੋਂਦੀ ਸੀ ਵੀ ਮੈਨੂੰ ਜਵਾਬ ਦੇ ਤਾ। ਜੇ ਮੇਰੇ ਹਾਲਾਤ ਮਾੜੇ ਸੀ ਤਾਂ ਮੈਨੂੰ ਜਵਾਬ ਦੇ ਤਾ। ਗੁੱਸਾ ਮੈਨੂੰ ਵੀ ਚੜ੍ਹਦਾ ਸੀ, ਇਹੋ ਜਿਹੀ ਗੱਲ ਨਹੀਂ ਵੀ ਮੈਨੂੰ ਗੁੱਸਾ ਨਹੀਂ ਸੀ ਆਉਂਦਾ, ਆਉਂਦਾ ਸੀ। ਅੰਦਰ ਆ ਕੇ ਘਰੇ ਰੋਂਦੀ ਵੀ ਸੀ ਵੀ ਮੈਨੂੰ ਫਲਾਣੇ ਨੇ ਮੇਰੇ ਨਾਲ ਐਂ ਕੀਤੀ, ਧਮਕੇ ਐਂ ਕੀਤੀ। ਪਰ ਇਹ ਗੱਲ ਸੱਚ ਹੈ ਵੀ ਜਿਹੜੇ ਤੁਹਾਨੂੰ ਕਹਿੰਦੇ ਹੁੰਦੇ ਸੀ ਤੁਹਾਡੇ ਨਾਲ ਆ, ਤੁਹਾਡੇ ਨਾਲ ਆ, ਅਸੀਂ ਤੁਹਾਨੂੰ ਪਿਆਰ ਕਰਦੇ ਹਾਂ, ਤੁਹਾਡੀ ਰਿਸਪੈਕਟ ਕਰਦੇ ਹਾਂ, ਹੈ ਨਾ। ਵੀ ਮੈਂ ਤੁਹਾਨੂੰ ਦੱਸਾਂ, ਜਿੱਥੋਂ ਤੱਕ ਮੈਂ ਇਹ ਚੀਜ਼ਾਂ ਸਮਝ ਗਈ, ਮੈਂ ਧਿਆਨ ਦਿੱਤਾ, ਮੈਂ ਸਮਝ ਗਈ, ਮੈਂ ਤੁਹਾਨੂੰ ਉਹੀ ਗੱਲਾਂ ਦੱਸਦੀ ਹਾਂ। ਪਿਆਰ ਉਹ ਹੁੰਦਾ ਜਿਹੜਾ ਬਿਨਾਂ ਮਤਲਬ ਕਿਸੇ ਦੀ ਹੈਲਪ ਕਰਦਾ। ਪਿਆਰ ਉਹ ਹੁੰਦਾ ਤੁਹਾਡੇ ਨਾਲ ਦਾ ਸਾਥੀ ਜਾਂ ਤੁਹਾਡਾ ਫਰੈਂਡ ਹੈ, ਦੋਸਤ ਹੈ, ਮਿੱਤਰ ਹੈ, ਕੋਈ ਵੀ ਹੈ, ਉਹ ਤਕਲੀਫ 'ਚ ਆ, ਹੈ ਨਾ, ਤੁਹਾਡੇ ਕੋਲੇ ਪੈਸਾ ਹੈ, ਉਹ ਇੱਕ ਪੈਸੇ ਪੈਸੇ ਲਈ ਤਰਸ ਰਿਹਾ, ਹੈ ਨਾ, ਉਹ ਇੱਕ ਸਮਝੌਤੇ ਕਰ ਰਿਹਾ ਜ਼ਿੰਦਗੀ ਨਾਲ, ਤਾਂ ਲਾਹਨਤ ਹੈ ਫਿਰ ਤੁਹਾਡੀਆਂ ਇਹੋ ਜਿਹੀਆਂ ਯਾਰੀਆਂ 'ਤੇ ਵੀ ਜਦੋਂ ਤੁਸੀਂ ਕਿਸੇ ਦੀ ਹੈਲਪ ਨਹੀਂ ਕਰ ਸਕਦੇ। ਦੋਸਤ ਫਰੈਂਡ ਉਹ ਹੁੰਦਾ ਜੋ ਦੂਜੇ ਨੂੰ ਤਕਲੀਫ 'ਚ ਨਾ ਦੇਖ ਸਕੇ, ਠੀਕ ਹੈ। ਮੈਂ ਨਹੀਂ ਦੇਖ ਸਕਦੀ ਕੋਈ ਮੇਰਾ ਦੋਸਤ ਹੈ, ਕੋਈ ਮੇਰੀ ਫਰੈਂਡ ਹੈ, ਕੋਈ ਵੀ ਹੈ, ਮੈਨੂੰ ਐਂ ਲੱਗਦਾ ਵੀ ਯਾਰ ਜੇ ਆਪਣੇ ਕੋਲੇ ਕੋਈ ਚੀਜ਼ ਹੈਗੀ ਆਪਾਂ ਇਹਦੀ ਹੈਲਪ ਕਰੀਏ। ਵੀ ਇੱਕ ਪਾਸੇ ਆਪਾਂ ਇਹਨੂੰ ਦੋਸਤ ਕਹਿੰਦੇ ਹਾਂ, ਦੂਜੇ ਪਾਸੇ ਆਪਾਂ ਇਹਦੀ ਹੈਲਪ ਨਹੀਂ ਕਰਦੇ। ਮੇਰਾ ਮਨ ਨਹੀਂ ਇਹੋ ਜਿਹਾ ਹੈਗਾ ਗਾ, ਪਤਾ ਨਹੀਂ ਲੋਕ ਕਿਵੇਂ ਕਰ ਲੈਂਦੇ ਆ। ਸੱਚਾ ਮਿੱਤਰ ਤੁਹਾਡਾ ਉਹ ਹੁੰਦਾ, ਅਸਲੀ ਮਿੱਤਰ ਤੁਹਾਡਾ ਉਹ ਹੁੰਦਾ ਜਿਹੜਾ ਤੁਹਾਡੀਆਂ ਬਿਨਾਂ ਕਹੇ ਤੋਂ ਗੱਲਾਂ ਸਮਝ ਜੇ, ਤੁਹਾਡੀਆਂ ਭਾਵਨਾਵਾਂ ਸਮਝ ਜੇ, ਤੁਹਾਡੀ ਤਕਲੀਫ 'ਚ ਤੁਹਾਡਾ ਸਾਥ ਦੇਵੇ, ਉਹ ਵੀ ਬਿਨਾਂ ਮਤਲਬ ਤੋਂ, ਬਿਨਾਂ ਤੁਹਾਨੂੰ ਦੱਸੇ ਤੁਹਾਡੇ ਕੰਮ ਕਰੇ, ਹੈ ਨਾ, ਉਹ ਹੁੰਦਾ ਅਸਲੀ ਮਿੱਤਰ। ਉਹ ਕਾਹਦੇ ਮਿੱਤਰ ਹੁੰਦੇ ਆ? ਇੱਕ ਪਾਸੇ ਤਾਂ ਇੱਕ ਬੰਦਾ ਪੂਰੀਆਂ ਐਸ਼ਾਂ ਉਡਾਈ ਜਾਂਦਾ, ਪੈਸਾ ਉਡਾਈ ਜਾਂਦਾ, ਠੀਕ ਆ, ਉਹਨੂੰ ਰੱਬ ਨੇ ਦਿੱਤਾ, ਉਹ ਨਜ਼ਾਰੇ ਲੈ ਰਿਹਾ, ਉਹ ਪੈਸਾ ਆਪ ਤਾਂ ਛੱਡ। ਮੈਂ ਵਿੱਚ ਗੱਲ ਕੱਟ ਕੇ ਕਿਸੇ ਨੂੰ ਹੋਰ ਦੱਸਦੀ ਹਾਂ। ਸਭ ਤੋਂ ਪਹਿਲਾਂ ਮੈਨੂੰ ਉਹਨਾਂ ਲੋਕਾਂ ਤੋਂ ਬੜੀ ਚਿੜ ਹੈ ਵੀ ਜਿਵੇਂ ਇੱਕ ਉਹਨਾਂ ਦੀ ਆਮ ਬੰਦੇ ਨਾਲ ਵੀ ਫਰੈਂਡ ਸਰਕਲ 'ਚ ਹੁੰਦਾ ਬੰਦਾ, ਦੋਸਤ ਮਿੱਤਰ ਕੋਈ ਵੀ ਲਾ ਲਓ, ਮੇਰੀ ਗੱਲ ਦਾ ਗਲਤ ਮਤਲਬ ਨਾ ਕੱਢਿਓ, ਰਿਸ਼ਤੇ ਬਹੁਤ ਤਰ੍ਹਾਂ ਦੇ ਹੁੰਦੇ ਆ, ਠੀਕ ਆ। ਜਿਵੇਂ ਇੱਕ ਆਈ ਲਵ you ਸ਼ਬਦ ਹੈ, ਉਹ ਆਪਾਂ ਮਾਂ ਨੂੰ ਵੀ ਕਹਿ ਦਿੰਦੇ ਹਾਂ, ਆਪਾਂ ਪੁੱਤ ਨੂੰ ਵੀ ਕਹਿ ਦਿੰਦੇ ਹਾਂ, ਧੀ ਨੂੰ ਵੀ ਕਹਿ ਦਿੰਦੇ ਹਾਂ, ਪਰ ਕੁਛ ਕੁ ਲੋਕ ਉਹਦਾ ਗਲਤ ਮਤਲਬ ਵੀ ਕੱਢ ਲੈਂਦੇ। ਇਹ ਚੀਜ਼ਾਂ ਨਾ ਕਰਿਆ ਕਰੋ, ਹਰ ਇੱਕ ਚੀਜ਼ ਦਾ ਅੱਡੋ ਅੱਡੀ ਮਤਲਬ ਹੁੰਦਾ। ਅਤੇ ਉਹ ਕੀ ਕਰਨਗੇ, ਜਿਹੜੇ ਉਹਨਾਂ ਦੇ ਬਰਾਬਰ ਦੇ ਹੋਣਗੇ ਉਹਨਾਂ ਨੂੰ ਖਵਾਉਣਗੇ। ਮੈਂ ਇਹ ਚੀਜ਼ਾਂ ਜਮਾਂ ਅੱਖੀਂ ਦੇਖੀਆਂ, ਜਿਹੜੇ ਉਹਨਾਂ ਦੇ ਬਰਾਬਰ ਦੇ ਹੋਣਗੇ ਉਹਨਾਂ ਨੂੰ ਖਵਾਉਣਗੇ, ਕੋਲੋਂ ਖਵਾਉਣਗੇ। ਕਿਉਂ? ਕਿਉਂਕਿ ਉਹ ਬਰਾਬਰ ਦੇ ਹੈ। ਹਾਲਾਂਕਿ ਉਹ ਬੰਦੇ ਉਹਨਾਂ ਨੂੰ ਮੋੜ ਕੇ ਕੁਛ ਨਹੀਂ ਖਵਾਉਂਦੇ। ਇੱਕ ਮੈਂ ਵੇਖਿਆ ਵੀ ਇੱਕ ਬੰਦੇ ਦੇ ਸਿਰੋਂ ਖਾਣਗੇ, ਦੂਜੇ ਸਾਰੇ ਇੱਕ ਬੰਦੇ ਦੇ ਸਿਰੋਂ ਖਾਣਗੇ, ਅਤੇ ਉਹ ਬੰਦਾ ਐਂ ਫੁਕਰਾ ਹੋ ਜਾਂਦਾ ਵੀ ਮੇਰੇ ਕੋਲੇ ਪੈਸਾ ਹੈ ਅਤੇ ਜਿਹੜੇ ਮੇਰੇ ਨਾਲ ਖਾਂਦੇ ਆ ਬਰਾਬਰ ਦੇ। ਅਤੇ ਇੱਕ ਵਿਚਾਰਾ ਉਹਨਾਂ ਵਿੱਚ ਗਰੀਬ ਹੁੰਦਾ, ਆਮ ਨੋਰਮਲ ਹੁੰਦਾ, ਜਿਹਦੀ ਗੁੰਜਾਇਸ਼ ਨਹੀਂ ਹੁੰਦੀ ਇੰਨਾ ਖਰਚਾ ਚੱਕਣ ਦੀ। ਅਤੇ ਉਹਨੂੰ ਕਿਹਾ ਤਾਂ ਜਾਂਦਾ ਵੀ ਤੂੰ ਮੇਰਾ ਮਿੱਤਰ ਹੈ, ਮੇਰਾ ਫਰੈਂਡ ਹੈ, ਮੇਰੀ ਮਹਿਫਿਲ 'ਚ ਬੈਠ, ਕਿਵੇਂ ਬੈਠ ਨਾ, ਪਰ ਨਹੀਂ, ਉਹਦੀ ਹੈਲਪ ਨਹੀਂ ਕੀਤੀ ਜਾਂਦੀ। ਇੱਕ ਪਾਸੇ ਤੁਸੀਂ ਪਾਰਟੀ 'ਚ ਬੈਠੇ 10-10 ਹਜ਼ਾਰ, 5-5 ਹਜ਼ਾਰ ਉਡਾ ਦਿੰਦੇ ਹੋ, ਇੱਕ ਪਾਸੇ ਤੁਹਾਡਾ ਗਰੀਬ ਫਰੈਂਡ ਤੁਹਾਡੇ ਨਾਲ ਬੈਠਾ ਵਿਚਾਰਾ, ਹਾਲਾਂਕਿ ਉਹਦੇ ਘਰ ਵਿੱਚ ਬਹੁਤ ਜ਼ਰੂਰਤਾਂ ਹੁੰਦੀਆਂ ਅਤੇ ਉਹਦਾ ਸਬਰ ਸੰਤੋਖ ਇੰਨਾ ਹੁੰਦਾ ਵੀ ਉਹ 10 ਮਿੰਟ ਤੁਹਾਡੇ ਕੋਲ ਆ ਜਾਂਦਾ ਵੀ ਮੇਰਾ ਟਾਈਮ ਟੱਪ ਜੇ ਯਾਰ, ਮੈਂ ਖੁਸ਼ ਰਵਾਂ ਆਪਣੀ ਜ਼ਿੰਦਗੀ 'ਚ, ਕੋਈ ਮਾੜਾ ਮੋਟਾ ਮੇਰੀਆਂ ਵੀ ਜ਼ਿੰਦਗੀ 'ਚ ਖੁਸ਼ੀਆਂ ਆ ਜਾਣ। ਉਦੋਂ ਵੀ ਵਿਚਾਰਾ ਬੈਠਾ ਐਂ ਸੋਚੀ ਜਾਂਦਾ ਹੁੰਦਾ ਵੀ ਯਾਰ ਇਹ ਕਿੰਨੇ ਫੱਟੇ ਚੱਕੀ ਜਾਂਦੇ, ਕਾਸ਼ ਵੀ ਮੇਰੇ ਕੋਲ ਪੈਸਾ ਹੁੰਦਾ, ਮੈਂ ਵੀ ਮੇਰੇ ਪਰਿਵਾਰ ਲਈ ਕੁਛ ਕਰਦਾ, ਹੈ ਨਾ। ਉਹ ਜਦੋਂ ਮਹਿਫਿਲ 'ਚ ਬਹਿ ਕੇ ਖਾਂਦੇ ਪੀਂਦੇ ਆ ਅਤੇ ਉਹਨੂੰ ਵੀ ਦਿੰਦੇ ਆ ਖਾਣ ਪੀਣ ਨੂੰ, ਤਾਂ ਉਹਦੇ ਦਿਮਾਗ 'ਚ ਇੱਕੋ ਹੀ ਗੱਲ ਆਉਂਦੀ ਹੈ ਵਿਚਾਰੇ ਦੇ ਵੀ ਕਾਸ਼ ਮੈਂ ਇਹ ਖਾਣਾ ਮੇਰੇ ਪਰਿਵਾਰ ਨੂੰ ਵੀ ਖਵਾ ਸਕਦਾ ਜਾਂ ਮੇਰੇ ਪਰਿਵਾਰ ਨਾਲ ਵੀ ਮੈਂ ਬਹਿ ਕੇ ਇਹ ਚੀਜ਼ਾਂ ਖਾ ਸਕਦਾ। ਪਰ ਅਫਸੋਸ ਦੀ ਗੱਲ ਵੀ ਉਹਦਾ ਮਿੱਤਰ ਨਾਂ ਦਾ ਮਿੱਤਰ ਹੁੰਦਾ, ਸਿਰਫ ਨਾਂ ਦਾ ਮਿੱਤਰ ਹੁੰਦਾ। ਸੋ ਇਸ ਕਰਕੇ ਕਹਿਣੀ ਹੈ ਵੀ ਜੇ ਤੁਸੀਂ ਖੁਸ਼ ਰਹਿਣਾ ਤਾਂ ਇਹੋ ਜਿਹੇ ਲੋਕਾਂ ਤੋਂ ਦੂਰ ਹੋ ਜਾਓ। ਨਹੀਂ ਖੁਸ਼ ਹੋ ਸਕਦੇ ਤੁਸੀਂ ਜੇ ਇਹਨਾਂ ਚੀਜ਼ਾਂ ਦੇ ਵਿੱਚ ਫਸੇ ਰਹੋਗੇ। ਖੁਸ਼ ਹੋਣਾ ਤਾਂ ਮੈਂ ਤਾਂ ਬਾਰ-ਬਾਰ ਇਹੀ ਕਹੂੰਗੀ ਵੀ ਇਕੱਲੇ ਨਿਕਲੋ ਜਾਂ ਇਕੱਲੇ ਹੋ ਜਾਓ, ਆਪਣੇ ਆਪ 'ਤੇ ਡਿਪੈਂਡ ਹੋ ਜਾਓ, ਆਪਣੇ ਆਪ 'ਤੇ ਡਿਪੈਂਡ, ਆਪਣੀ ਮਿਹਨਤ 'ਤੇ ਯਕੀਨ ਰੱਖੋ ਅਤੇ ਆਪਣੇ ਵਾਹਿਗੁਰੂ 'ਤੇ ਯਕੀਨ ਰੱਖੋ। ਕਾਮਯਾਬੀ ਤਾਂ ਤੁਹਾਡੇ ਪੈਰਾਂ 'ਚ ਆ ਕੇ ਡਿੱਗੂਗੀ। ਅਤੇ ਜਿਹੜੇ ਲੋਕਾਂ ਨੇ ਤੁਹਾਡੇ ਨਾਲ ਬਦਤਮੀਜ਼ੀ ਕੀਤੀ, ਉਹਨਾਂ ਨੂੰ ਮੂੰਹ ਨਾ ਲਾਓ। ਇੱਕ ਦਿਨ ਉਹ ਵੀ ਬਹਿ ਕੇ ਪਛਤਾਉਣਗੇ ਵੀ ਅਸੀਂ ਵੀ ਹੀਰੇ ਹੀਰੇ ਵਰਗੇ ਬੰਦੇ ਖੋਹੇ ਆ। ਪਛਤਾਉਣਗੇ, ਆਊਗਾ ਇੱਕ ਦਿਨ ਉਹ ਪਛਤਾਉਣਗੇ ਵੀ ਅਸੀਂ ਹੀਰੇ ਨਹੀਂ ਪਹਿਚਾਣ ਸਕੇ ਅਤੇ ਅਸੀਂ ਕਣਚ ਚੱਕ ਕੇ ਤੁਰੇ ਫਿਰਦੇ ਰਹੇ। ਇਹ ਲੋਕਾਂ ਨੂੰ ਅਕਲ ਆਉਣੀ ਹੀ ਆਉਣੀ ਆ, ਕਿਉਂਕਿ ਕਿਸੇ ਨਾਲ ਕੀਤੀ ਹੋਈ ਗੁਸਤਾਖੀ ਆਪਣੇ ਯਾਦ ਰਹਿੰਦੀ ਹੈ। ਆਪਾਂ ਕਿਸੇ ਨਾਲ ਬਦਤਮੀਜ਼ੀ ਕਰਦੇ ਨਾ, ਆਪਾਂ ਨੂੰ ਪਤਾ ਹੁੰਦਾ। ਪੰਗਾ ਇਹ ਹੈ ਦੁਨੀਆ 'ਤੇ ਵੀ ਇੱਥੇ ਹੀਰੇ ਦਾ ਅਤੇ ਕਣਚ ਦਾ ਇੱਕ ਮੁੱਲ ਆ। ਅਸਲੀ ਜੌਹਰੀ ਕਿਉਂ ਹੀਰੇ ਨੂੰ ਪਛਾਣਦਾ? ਉਹੀ ਸੇਮ ਆਪਣੇ 'ਚ ਪ੍ਰੋਸੈਸ ਹੁੰਦਾ ਵੀ ਅਸਲੀ ਬੰਦੇ ਬੰਦਿਆਂ ਨੂੰ ਪਛਾਣ ਜਾਂਦੇ ਆ ਅਤੇ ਅੱਧੇ ਕਣਚ ਨੂੰ, ਕਣਚ ਦੀ ਚਮਕ ਦੇਖ ਕੇ ਬਸ ਖਤਮ ਹੈ। ਹੀਰੇ ਨੂੰ ਕਹਿਣਗੇ ਤੂੰ ਤਾਂ ਹੈ ਹੀ ਕੁਛ ਨਹੀਂ। ਹੀਰਾ ਇਹ ਨਹੀਂ ਹੁੰਦਾ ਵੀ ਕਿ ਜਿਹੜਾ ਵਿਕਣ ਵਾਲਾ ਹੁੰਦਾ ਉਹਨੂੰ ਆਪਾਂ ਹੀਰਾ ਕਹਿੰਦੇ ਹਾਂ। ਉਹ ਤਾਂ ਠੀਕ ਆ, ਆਪਣੀ ਭੁੱਖ ਲਾਲਸਾ ਵਧੀਆ ਵੀ ਆਪਾਂ ਵਿਕਣ ਵਾਲੀ ਚੀਜ਼ ਨੂੰ ਹੀ ਹੀਰਾ ਕਹਿੰਦੇ ਹਾਂ। ਹੀਰੇ ਲੋਕ ਵੀ ਹੁੰਦੇ ਆ ਜਿਹੜੇ ਤੁਹਾਨੂੰ ਦਿਲੋਂ ਪਿਆਰ ਕਰਦੇ ਆ, ਦਿਲੋਂ ਰਿਸਪੈਕਟ ਕਰਦੇ ਤੁਹਾਡੀ, ਪਰ ਤੁਸੀਂ ਉਹਨਾਂ ਦੀ ਭਾਵਨਾਵਾਂ ਦੀ ਬਿਲਕੁਲ ਕਦਰ ਨਹੀਂ ਕਰਦੇ, ਤੁਸੀਂ ਇਗਨੋਰ ਮਾਰਦੇ ਹੋ। ਤੁਹਾਡੇ ਦਿਲ 'ਚ ਇੱਕ ਕੀੜਾ ਹੁੰਦਾ ਵੀ ਅਸੀਂ ਇਹ ਤੋਂ ਕੀ ਲੈਣਾ, ਅਤੇ ਇੱਕ ਤੁਹਾਡੇ ਦਿਮਾਗ 'ਚ ਇਹ ਹੁੰਦਾ ਵੀ ਇਹ ਗਰੀਬ ਬੰਦਾ ਆਪਣੇ ਕੋਲੋਂ ਇਹ ਕਿੱਧਰ ਜਾਂਦਾ, ਦੂਰ ਨਹੀਂ ਜਾ ਸਕਦਾ। ਸਮਝਣ ਵਾਲੇ ਮੇਰੀਆਂ ਗੱਲਾਂ ਸਮਝਣਗੇ। ਉਹਦੇ ਦਿਮਾਗ 'ਚ ਇੱਕ ਗੱਲ ਹੁੰਦੀ ਹੈ ਵੀ ਗਰੀਬ ਬੰਦਾ, ਇਹਨੂੰ ਮੇਰੇ 'ਤੇ ਗਰਜ ਹੈ, ਮੈਥੋਂ ਦੂਰ ਨਹੀਂ ਹੋ ਸਕਦਾ ਕਦੇ, ਠੀਕ ਹੈ, ਕਿਉਂਕਿ ਉਹ ਗਰੀਬ ਹੁੰਦਾ, ਉਹਦਾ ਫਾਇਦਾ ਚੁੱਕਿਆ ਜਾਂਦਾ ਵੀ ਇਹਨੇ ਤਾਂ ਕਿਹੜਾ ਦੂਰ ਜਾਣਾ। ਉਹਦੀ ਭਾਵਨਾਵਾਂ ਦੀ, ਉਹਦੀ ਕਦਰ, ਉਹਦੀ ਫੈਮਿਲੀ ਦੀਆਂ ਜ਼ਰੂਰਤਾਂ ਕੋਈ ਨਹੀਂ ਸਮਝਦਾ। ਇੱਕ ਦਿਨ ਐਸਾ ਆ ਜਾਂਦਾ, ਉਸ ਬੰਦੇ ਦੇ ਦਿਲ 'ਚ ਵੀ ਇਨਸਾਨੀਅਤ ਜਾਗ ਪੈਂਦੀ ਹੈ। ਉਹਨੂੰ ਵੀ ਲੱਗਦਾ ਵੀ ਯਾਰ ਮੈਂ ਖੁਦ ਮਿਹਨਤ ਕਰਾਂ, ਮਿਹਨਤ ਕਰਕੇ ਆਪਣੇ ਪਰਿਵਾਰ ਲਈ ਕੁਛ ਕਰਾਂ, ਆਪਣੇ ਪਰਿਵਾਰ ਨਾਲ ਬਹਿ ਕੇ ਮੈਂ ਵੀ ਮਹਿਫਲਾਂ ਸਜਾਵਾਂ ਯਾਰ, ਖਾਵਾਂ ਪੀਵਾਂ, ਪਾਰਟੀਆਂ ਕਰਾਂ, ਹੈ ਨਾ।
ਬਟ ਉਦੋਂ ਉਹਦਾ ਮਨ ਮੁੜ ਜਾਂਦਾ। ਮਨ ਕਿਉਂ ਮੁੜ ਜਾਂਦਾ? ਉਹਨੂੰ ਐਂ ਲੱਗਦਾ ਵੀ ਯਾਰ ਮੈਂ ਪੈਸੇ ਪੈਸੇ ਲਈ ਤਰਸ ਰਿਹਾ, ਮੁਹਤਾਜ ਹਾਂ ਪੈਸੇ ਦਾ, ਹੈ ਨਾ। ਇੱਥੇ ਇੰਜੋਇਮੈਂਟ ਹੁੰਦੀ ਹੈ ਖੂਬ, ਮੈਨੂੰ ਵੀ ਖਾਣ ਨੂੰ ਦਿੱਤਾ ਜਾਂਦਾ, ਪਰ ਯਾਰ ਮੇਰੇ ਕਿਵੇਂ ਗਲੇ 'ਚ ਉਤਰ ਸਕਦਾ, ਹਾਲਾਂਕਿ ਮੇਰੀ ਫੈਮਿਲੀ ਕੋਲ ਉਹ ਚੀਜ਼ਾਂ ਹੈ ਨਹੀਂ। ਅਸਲੀ ਬੰਦਾ ਆਪਣੀ ਫੈਮਿਲੀ ਦੇ ਨਾਲ ਹੁੰਦਾ, ਉਹ ਆਪਣੀ ਫੈਮਿਲੀ ਨੂੰ ਦੁੱਖਾਂ 'ਚ ਦੇਖ ਕੇ ਅਤੇ ਉਹਦੇ ਗਲ 'ਚ ਉਹ ਚੀਜ਼ਾਂ ਫੁੱਲ ਜਾਂਦੀਆਂ, ਉਹ ਨਹੀਂ ਖਾ ਸਕਦਾ, ਕਿਉਂਕਿ ਉਹਦੇ ਦਿਲ 'ਚ ਵੀ ਹੁੰਦਾ ਯਾਰ ਮੇਰੀ ਫੈਮਿਲੀ ਆ। ਹਰ ਇੱਕ ਬੰਦਾ ਇੱਥੇ ਫੈਮਿਲੀ ਦਾ ਪਿਆਰ ਕਰਦਾ। ਉਹ ਹੋਣਗੇ ਵਿਚਾਰੇ ਮਾੜੇ ਕਰਮ ਵਾਲੇ ਜਿਹੜੇ ਆਪਣੀਆਂ ਫੈਮਲੀਆਂ ਤੋਂ ਦੂਰ ਹੋ ਜਾਂਦੇ ਆ, ਹੈ ਨਾ, ਕੋਈ ਮਤਲਬ ਨਹੀਂ। ਅੱਧੇ ਲੋਕ ਤਾਂ ਐਂ ਦੁਖੀ ਹੋਈ ਜਾਂਦੇ ਆ, ਭੁਲੇਖਿਆਂ 'ਚ ਹੀ ਜ਼ਿੰਦਗੀ ਕੱਢ ਜਾਂਦੇ ਆ। ਮੈਂ ਕਮਾਲ ਮੰਨ ਗਈ, ਭੁਲੇਖਿਆਂ 'ਚ ਹੀ ਜਿਊਈ ਜਾਂਦੇ ਆ। ਰੀਅਲ ਲਾਈਫ ਦੇ ਨਹੀਂ ਪਤਾ ਵੀ ਰੀਅਲ ਲਾਈਫ ਹੈ ਕੀ, ਦੁਨੀਆਂਦਾਰੀ ਕੀ ਚੀਜ਼ ਹੈ, ਇਹ ਚੀਜ਼ ਦਾ ਨਹੀਂ ਪਤਾ। ਖੁਸ਼ ਰਹਿਣਾ ਤਾਂ ਉਹਨਾਂ ਬੰਦਿਆਂ ਤੋਂ ਦੂਰ ਹੋ ਜਾਓ ਜਿਹੜੇ ਤੁਹਾਡੇ ਭਾਵਨਾਵਾਂ ਦੀ ਕਦਰ ਨਹੀਂ ਕਰਦੇ, ਤੁਹਾਡੀ ਫਰੈਂਡਸ਼ਿਪ ਦੀ ਕਦਰ ਨਹੀਂ ਕਰਦੇ, ਤੁਹਾਡੀ ਇਨਸਾਨੀਅਤ ਨੂੰ ਨਹੀਂ ਸਮਝ ਸਕਦੇ। ਦੂਰ ਹੋ ਜਾਓ। ਚਾਹੇ ਰੋਟੀ ਤੁਹਾਨੂੰ ਚਟਨੀ ਨਾਲ ਖਾਣੀ ਪੈ ਜੇ, ਪਰ ਰੜਕਦੀ ਖਾਓ। ਯਾਦ ਕਰੋਗੇ ਇੱਕ ਦਿਨ ਮੇਰੀਆਂ ਗੱਲਾਂ। ਦੋ ਤਿੰਨ ਗੱਲਾਂ ਮੇਰੀਆਂ ਮੰਨ ਲਓ, ਸੌਖੇ ਰਹੋਗੇ। ਇੱਕ ਤਾਂ ਨਜਾਇਜ਼ ਡਰਨਾ ਛੱਡ ਦਿਓ। ਡਰਨਾ ਕਿਸੇ ਤੋਂ ਵੀ ਨਹੀਂ, ਬਿਨਾਂ ਰੱਬ ਤੋਂ ਤੁਸੀਂ ਕਿਸੇ ਤੋਂ ਨਹੀਂ ਡਰਨਾ। ਛੱਡੋ ਡਰਨਾ, ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਕਿਸੇ ਤੋਂ ਨਹੀਂ ਡਰਨਾ। ਦੇਣ ਵਾਲਾ ਰੋਟੀ ਤੁਹਾਨੂੰ ਉਹ ਹੈ, ਤੁਹਾਡੇ ਦੁੱਖ ਦਰਦ ਉਹ ਪਛਾਣਦਾ। ਜੇ ਤੁਹਾਡੇ ਕੰਮ ਨਹੀਂ ਹੋਣ ਦਿੰਦਾ ਤਾਂ ਉਹ ਨਹੀਂ ਹੋਣ ਦਿੰਦਾ। ਜੇ ਤੁਹਾਡੇ ਕੰਮ ਕਰਨ ਲੱਗਾ ਤਾਂ ਚੁਟਕੀ 'ਚ ਤੁਹਾਨੂੰ ਐ ਨਹੀਂ ਪਤਾ ਕਿੱਥੇ ਲੈ ਜਾਊਗਾ ਉਹ, ਪਾਸਾ ਪਲਟ ਦਿੰਦਾ ਉਹ, ਜਦੋਂ ਪਰਮਾਤਮਾ ਦੀ ਮਿਹਰ ਤੁਹਾਡੇ 'ਤੇ ਹੋ ਜਾਂਦੀ ਹੈ। ਸੋ ਥੋੜ੍ਹਾ ਜਿਹਾ ਪਰਮਾਤਮਾ 'ਤੇ ਯਕੀਨ ਰੱਖਿਆ ਕਰੋ। 10 ਦਿਨ ਭਗਤੀ ਕਰਕੇ 11ਵੇਂ ਦਿਨ ਨਾ ਭਾਲਿਆ ਕਰੋ ਵੀ ਸਾਡੇ ਕੋਲ ਰੱਬ ਪ੍ਰਗਟ ਹੋ ਤੇ। ਕਹਾਣੀਆਂ ਪੜ੍ਹੋ ਵੀ ਧੰਨੇ ਭਗਤ ਨੇ ਕੀ ਕੀ ਉਹਦੀ ਸਟੋਰੀ ਸੀ, ਧੰਨੇ ਭਗਤ ਨੇ ਕਿਵੇਂ ਰੱਬ ਨੂੰ ਪਾਇਆ ਸੀ, ਇੱਕ 6 ਸਾਲ ਦਾ ਧਰੁਵ ਸੀ, ਉਹਨੇ ਰੱਬ ਨੂੰ ਕਿਵੇਂ ਪਾਇਆ ਸੀ, ਉਹ ਚੀਜ਼ਾਂ ਪੜ੍ਹਿਆ ਕਰੋ, ਫਿਰ ਤੁਹਾਨੂੰ ਪਤਾ ਲੱਗੂ ਵੀ ਰੱਬ ਸੌਖਾ ਨਹੀਂ ਹੁੰਦਾ ਪਾਉਣਾ। ਰੱਬ ਵਸਦਾ ਕਿਹਦੇ 'ਚ? ਬੰਦਿਆਂ 'ਚ। ਇਨਸਾਨੀਅਤ ਨੂੰ ਤੁਸੀਂ ਪਿਆਰ ਨਹੀਂ ਕਰਦੇ, ਰਿਸ਼ਤਿਆਂ ਨੂੰ ਤੁਸੀਂ ਝੂਠੇ ਬਣਾ ਛੱਡਿਆ, ਇਨਸਾਨੀਅਤ ਖਤਮ ਹੈ, ਪੈਸਾ ਮੂਹਰੇ ਹੈ, ਅਤੇ ਜਾਂ ਜੇ ਕੋਈ ਵੱਡਾ VIP ਲੋਕ ਹੈ ਉਹਨਾਂ ਦੇ ਤੁਸੀਂ ਜਾ ਕੇ ਸਤਿ ਸ੍ਰੀ ਅਕਾਲਾਂ ਬੁਲਾਉਂਦੇ ਹੋ, ਫਿਰ ਪਿਆਰ ਕਿੱਥੋਂ ਲੱਭਦੇ ਹੋ? ਬਿਨਾਂ ਮਤਲਬ ਤਾਂ ਤੁਸੀਂ ਕਿਸੇ ਨਾਲ ਗੱਲ ਹੀ ਨਹੀਂ ਕਰਦੇ, ਫਿਰ ਪਿਆਰ ਦੀਆਂ ਗੱਲਾਂ ਕਿੱਥੇ ਕਰਦੇ ਹੋ? ਖੁਸ਼ ਕਿਵੇਂ ਰਹਿ ਸਕਦੇ ਹੋ? ਉਹ ਖੁਸ਼ ਰਹਿਣਾ ਤਾਂ ਵੀਰੇ ਮਸਤ ਹੋ ਜਾਓ। ਸਾਧੂ ਸੰਤ ਇੰਨੇ ਖੁਸ਼ ਕਿਉਂ ਰਹਿੰਦੇ? ਉਹ ਮਸਤ ਹੋ ਜਾਂਦੇ ਆ। ਉਹਨਾਂ ਦਾ ਮਤਲਬ ਹੀ ਇਹ ਰਹਿ ਜਾਂਦਾ ਵੀ ਚਾਰ ਰੋਟੀਆਂ ਧਰ ਕੇ ਸਬਜ਼ੀ ਆਪਾਂ ਖਾ ਲੈਣੀ, ਉਹਨਾਂ ਨੂੰ ਭੁੱਖ ਹੀ ਨਹੀਂ ਰਹਿੰਦੀ। ਅਸਲੀ ਸਾਧੂ ਸੰਤ ਜ਼ਿੰਦਗੀ 'ਚ ਮਸਤ ਰਹਿੰਦੇ। ਕਿਉਂ ਰਹਿੰਦੇ ਆ? ਕਿਉਂਕਿ ਉਹਨਾਂ ਨੂੰ ਉਹ ਲਾਲਸਾ ਹੁੰਦੀ ਨਹੀਂ। ਮੇਰੀ ਮੰਨੋਗੇ ਤਾਂ ਮਸਤ ਰਹਿਣ ਲੱਗ ਜਾਓ। ਛੱਡੋ ਇੱਧਰਲੀਆਂ ਉੱਧਰਲੀਆਂ, ਛੱਡੋ ਮੇਰੇ ਕੋਲੇ ਪੈਸਾ ਥੋੜ੍ਹਾ ਹੈ ਬਾਹਲਾ, ਹਾਏ ਮੇਰੇ ਕੋਲੇ ਕੁੜੀਆਂ, ਮੇਰੇ ਕੋਲੇ ਮੁੰਡਾ ਨਹੀਂ, ਮੇਰੇ ਕੋਲੇ ਮੁੰਡਾ, ਮੇਰੇ ਕੋਲੇ ਕੁੜੀ ਨਹੀਂ। ਕੁਛ ਕੁ ਲੋਕਾਂ ਦੇ ਮੁੰਡੇ ਵੀ ਹੈਗੇ ਆ ਜਿਨ੍ਹਾਂ ਤੋਂ ਮਾਂ ਪਿਓ ਇੰਨੇ ਕੁ ਦੁਖੀ ਆ, ਜਿਹੜੇ ਕਹਿ ਦਿੰਦੇ ਵੀ ਸਾਡੇ ਕੁੜੀਆਂ ਹੁੰਦੀਆਂ। ਸੋ ਉਹਨਾਂ ਲੋਕਾਂ ਨੂੰ ਵੀ ਦੇਖਿਆ ਕਰੋ, ਮੂੰਹ ਨਾਲ ਮੈਂ ਤੁਹਾਨੂੰ ਦਿਖਾ ਦੂੰਗੀ, ਕਹਿੰਦੇ ਵੀ ਸਾਡੇ ਕੁੜੀਆਂ ਹੁੰਦੀਆਂ ਸੀ ਵਿਆਹ ਕੇ ਤੋਰ ਦਿੰਦੇ, ਹੁਣ ਇਹਦਾ ਕੀ ਕਰੀਏ। ਕੁਛ ਲੋਕ ਇਹੋ ਜਿਹੇ ਵੀ ਹੈ। ਹਰ ਇੱਕ ਬੁੜੀ ਮੰਗੀ ਜੋ ਰੱਬਾ ਮੈਨੂੰ ਪੁੱਤ ਦੇ ਦੇ, ਪੁੱਤ ਦੇ ਦੇ, ਪੁੱਤ ਦੇ ਦੇ। ਕਦੇ ਗੁਰੂ ਘਰ ਜਾ ਕੇ ਵੀ ਐ ਕਦੇ ਵੀ ਮਹਾਰਾਜ ਮੈਨੂੰ ਪੁੱਤਰ ਦੀ ਦਾਤ ਬਖਸ਼ੀ, ਪਰ ਬੁੱਧੀ ਵਾਲਾ ਬਖਸ਼ੀ। ਮਹਾਰਾਜ ਮੈਨੂੰ ਧੀ ਦੀ ਦਾਤ ਬਖਸ਼ੀ, ਬੁੱਧੀ ਵਾਲੀ ਬਖਸ਼ੀ। ਕਦੇ ਚੀਜ਼ਾਂ ਮੰਗਦੇ ਹੋ? ਮਤਲਬ ਕੱਢਿਆ ਕਿਤੇ ਇਹਨਾਂ ਚੀਜ਼ਾਂ ਦਾ? ਨਹੀਂ ਕੱਢਿਆ। ਫਿਰ ਖੁਸ਼ੀਆਂ ਕਿੱਥੋਂ ਭਾਲਦੇ ਹੋ ਤੁਸੀਂ?
ਹਰ ਇੱਕ ਚੀਜ਼ ਨੂੰ ਮੰਗਿਆ ਕਰੋ, ਮੰਗਿਆ ਨੂੰ ਸਹੀ ਸਹੀ ਮਾਇਨਿਆਂ ਦੇ ਵਿੱਚ ਕਰੋ ਵੀ ਮਾਲਕਾ ਪੁੱਤਰ ਦੇਵੀਂ, ਧੀ ਦੇਵੀਂ, ਮੇਰਾ ਬੁੱਧੀ ਵਾਲਾ ਹੋਵੇ, ਮੇਰੇ ਕਹਿਣੇ 'ਚ ਰਹੇ, ਮਾਲਕਾ ਮੇਰਾ ਆਗਿਆਕਾਰੀ ਬੱਚਾ ਹੋਵੇ। ਇਹ ਚੀਜ਼ਾਂ ਤਾਂ ਮੰਗਣੀਆਂ ਨਹੀਂ। ਪੁੱਤ ਦੇ ਦੇ ਰੱਬਾ, ਧੀ ਦੇ ਦੇ ਰੱਬਾ, ਪੈਸਾ ਦੇ ਦੇ ਰੱਬਾ, ਮੇਰਾ ਘਰ ਪਾ ਦੇ ਰੱਬਾ, ਮੇਰੇ ਕੋਲ ਗੱਡੀ ਹੈ ਨਹੀਂ, ਗੱਡੀ ਦੇ ਦੇ, ਐਂ ਕਰੀ ਜਾਂਦੇ ਰਹਿੰਦੇ ਹੋ ਸਾਰਾ ਦਿਨ। ਉਹਨੂੰ ਨਹੀਂ ਤੁਹਾਡਾ ਪਤਾ, ਸਭ ਕੁਛ ਦਿੰਦਾ ਉਹ ਤੁਹਾਨੂੰ, ਪਰ ਤੁਹਾਨੂੰ ਖੁਸ਼ ਰਹਿਣਾ ਆਉਂਦਾ ਹੀ ਨਹੀਂ। ਕਿਉਂਕਿ ਰੱਬ ਜੇ ਤੁਹਾਨੂੰ ਕੁਛ ਦੇ ਦੇ, ਤੁਸੀਂ ਉਹਦਾ ਸ਼ੁਕਰ ਨਹੀਂ ਕਰਦੇ, ਅੱਗੇ ਵੱਧ ਜਾਂਦੇ ਹੋ। ਜੇ ਉਹਨੇ ਇੱਕ ਚੀਜ਼ ਤੁਹਾਨੂੰ ਦੇਤੀ, ਆਹ ਤਾਂ ਆ ਗਈ, ਹੁਣ ਆਹ ਦੇ ਦੇ, ਤੁਹਾਡੀ ਲਾਲਸਾ ਨਹੀਂ ਮੁੱਕਦੀ, ਤੁਸੀਂ ਮੁੱਕ ਜਾਂਦੇ ਹੋ। ਇਹਨਾਂ ਚੱਕਰਾਂ 'ਚ ਤੁਸੀਂ ਜ਼ਿੰਦਗੀ ਕੱਢ ਜਾਂਦੇ ਹੋ। ਖੁਸ਼ ਕਿਉਂ ਰਹੋ, ਖੁਸ਼ ਕਿਵੇਂ ਰਹਿ ਸਕਦੇ ਹੋ? ਪਹਿਲਾਂ ਤਾਂ ਆਪਣੀ ਭੁੱਖ ਨੂੰ ਕੰਟਰੋਲ ਕਰੋ, ਆਪਣੇ ਛੋਟੇ ਛੋਟੇ ਸ਼ੌਂਕਾਂ ਨੂੰ ਪਾਲੋ। ਹੁਣ ਸਾਡੇ ਘਰੇ ਗੱਡੀ ਹੈ, ਸਫ਼ਰ 'ਤੇ ਸਾਨੂੰ ਉਹ ਵੀ ਲੈ ਜਾਂਦੀ ਹੈ, ਅਤੇ ਫਿਰ ਮੈਂ ਤਾਂ ਕਹਿ ਦੂੰ ਵੀ ਜਿੰਨਾ ਚਿਰ ਫੋਰਚੂਨਰ ਨਹੀਂ ਰੱਬ ਦਿੰਦਾ, ਮੈਂ ਤਾਂ ਉਹਦਾ ਪਾਠ ਨਹੀਂ ਕਰਦੀ, ਮੈਂ ਨਹੀਂ ਰੱਬ ਨੂੰ ਮੰਨਦੀ, ਫਲਾਣੇ ਕੋਲ ਤਾਂ ਫੋਰਚੂਨਰ ਹੈ। ਲੈ ਹੱਦ ਹੈ ਫਿਰ। ਕਈ ਲੋਕ ਐਸੇ ਵੀ ਆ ਵਿਚਾਰੇ ਜਿਹੜੇ ਟ੍ਰੇਨਾਂ 'ਚ ਸਫ਼ਰ ਕਰਦੇ ਆ, ਬੱਸਾਂ 'ਚ ਸਫ਼ਰ ਕਰਦੇ ਆ। ਮੈਂ ਰੁੱਸ ਕੇ ਬਹਿ ਜਾਂਦੀ ਰੱਬ ਨਾਲ, ਮੈਂ ਨਹੀਂ ਤੇਰਾ ਪਾਠ ਕਰਦੀ, ਮੈਨੂੰ ਤਾਂ ਫਾਰਚੂਨਰ ਗੱਡੀ ਚਾਹੀਦੀ ਹੈ। ਫਿਰ ਦੱਸ, ਇਹ ਚੀਜ਼ਾਂ ਨਹੀਂ ਹੁੰਦੀਆਂ ਵੀਰੇ ਵੀ ਤੁਸੀਂ ਮੰਗਾਂ ਮੰਗਦੇ ਹੋ ਰੱਬ ਤੋਂ, ਮੰਗਾਂ ਮੰਗਦੇ ਹੋ, ਨਾ ਤਾਂ ਕਿਤੇ ਸ਼ੁਕਰ ਕੀਤਾ, ਨਾ ਸ਼ੁਕਰਾਨਾ ਕੀਤਾ ਪਰਮਾਤਮਾ ਦਾ, ਖੁਸ਼ੀਆਂ ਕਿੱਥੋਂ ਲੱਭਦੇ ਹੋ? ਗੁਰੂ ਘਰ ਤੁਸੀਂ ਜਾਣਾ ਨਹੀਂ, ਮੱਥਾ ਟੇਕਣਾ ਨਹੀਂ, ਗੁਰਦੁਆਰੇ 'ਚ ਵਗ ਜਾਣ। ਮੈਂ ਆਪ ਦੇਖਦੀ ਹੁੰਦੀ ਹਾਂ ਬੈਠੇ ਬੈਠੇ, ਕਈ ਵਾਰੀ ਆਪਦਾ ਚਿੱਤ ਮੇਰਾ ਖਿਝਣ ਲੱਗ ਜਾਂਦਾ, ਮੈਂ ਤਾਂ ਉੱਠ ਕੇ ਤੁਰ ਪੈਂਦੀ ਹਾਂ ਵੀ ਮੈਂ ਕੁਛ ਨਾ ਕੁਛ ਕਹੂੰਗੀ ਅਤੇ ਵੀ ਸਾਡੀ ਜਦਾਈ ਹੋ ਜਾਣੀ ਹੈ ਇੱਥੇ। ਚੰਗਾ ਨਹੀਂ ਹੁੰਦਾ ਗੁਰੂ ਘਰਾਂ 'ਚ ਜਾ ਕੇ ਕਿਸੇ ਨਾਲ ਜਿਰਿਆ ਕਰਨੀ, ਹੈ ਨਾ। ਉੱਥੇ ਬੀਬੀਆਂ ਮਾਤਾਵਾਂ ਕੀ ਕਰਨਗੀਆਂ? ਮੈਂ ਕਮਾਲ ਮੰਨ ਜਾਂਦੀ ਹਾਂ, ਮਹਾਰਾਜ ਸਾਹਮਣੇ ਬਾਣੀ ਚੱਲੀ ਜਾਂਦੀ ਅਤੇ ਗੱਲਾਂ ਮਾਰੀ ਜਾਂਦੀਆਂ। 10 ਵਾਰੀ ਬਾਬੇ ਟੋਕਦੇ ਆ, ਬੀਬੀ ਉਹ ਚੁੱਪ ਕਰ ਜਾਓ, ਚੁੱਪ ਕਰ ਜਾਓ, ਪਾਠ ਸੁਣ ਲਓ, ਬੀਬੀ ਉਹ ਚੁੱਪ ਕਰ ਜਾਓ। ਤੁਸੀਂ ਗੁਰਬਾਣੀ ਦੀ ਤਾਂ ਕਦਰ ਨਹੀਂ ਜਾਣਦੇ, ਉੱਥੇ ਰੌਲਾ ਪਾਉਣ ਬਹਿ ਜਾਂਦੇ ਹੋ ਕਿ ਰੱਬਾ ਸਾਨੂੰ ਖੁਸ਼ੀਆਂ ਦੇ ਦੇ। ਜਿਸ ਰੱਬ ਤੋਂ ਖੁਸ਼ੀਆਂ ਮੰਗਦੇ ਹੋ, ਮੈਨੂੰ ਐਂ ਦੱਸੋ ਉਹਦੇ ਲਈ ਟਾਈਮ ਕਿੰਨਾ ਕੱਢਦੇ ਹੋ, ਕਿੰਨਾ ਸਮਾਂ ਦਿੰਦੇ ਹੋ ਉਸ ਰੱਬ ਨੂੰ? ਅੱਧਾ ਘੰਟਾ, 10 ਮਿੰਟ, 20 ਮਿੰਟ, ਟਾਈਮ ਤਾਂ ਦੱਸੋ ਕਿੰਨਾ ਦਿੰਦੇ ਹੋ, ਕਿੰਨਾ ਟਾਈਮ ਬਹਿ ਕੇ ਉਹਦਾ ਨਾਮ ਲੈਂਦੇ ਹੋ? ਖੁਸ਼ੀਆਂ ਲੈਣੀਆਂ, ਖੁਸ਼ੀਆਂ ਲੈਣੀਆਂ ਸਿੱਖੋ, ਜ਼ਰੂਰੀ ਹੈ ਖੁਸ਼ੀਆਂ ਲੈਣੀਆਂ। ਮੈਂ ਨਹੀਂ ਕਹਿੰਦੀ, ਮੇਰਾ ਗਲ ਵੱਢ ਦਿਓ ਤੁਸੀਂ ਆ ਕੇ ਜੇ ਮੈਂ ਝੂਠ ਬੋਲਾਂ। ਜੇ ਤੁਸੀਂ ਖੁਸ਼ ਰਹਿਣਾ ਨਾ, ਆਪਣੇ ਸ਼ੌਂਕਾਂ ਨੂੰ ਛੋਟੇ ਕਰ ਲਓ, ਕਿਉਂਕਿ ਜਿਹੜਾ ਕੁਛ ਤੁਹਾਨੂੰ ਰੱਬ ਨੇ ਦੇਣਾ ਉਹ ਦੇਣਾ ਹੀ ਦੇਣਾ। ਉਹ ਸਾਰੀਆਂ ਫਿਕਰਾਂ ਰੱਬ 'ਤੇ ਛੱਡ ਦਿਓ। ਮੇਰੇ ਮੁੰਡੇ ਲਈ ਬਹੂ ਕਿਹੋ ਜਿਹੀ ਮਿਲੂ, ਉਹ ਵੀ ਛੱਡ ਦਿਓ। ਹਾਏ ਮੇਰੀ ਬੇਟੀ ਜਵਾਨ, ਉਹਦੇ ਲਈ ਮੁੰਡਾ ਮਾੜਾ ਨਾ ਮਿਲ ਜੇ, ਉਹ ਵੀ ਰੱਬ 'ਤੇ ਛੱਡ ਦਿਓ। ਠੀਕ ਹੈ, ਮੇਰੀ ਫਸਲ ਨਾ ਮਾੜੀ ਰਹਿ ਜੇ, ਉਹ ਵੀ ਪਰਮਾਤਮਾ 'ਤੇ ਛੱਡ ਦਿਓ। ਠੀਕ ਹੈ, ਮੇਰੀ ਸਿਹਤ ਨਾ ਇਹੋ ਜੇ, ਉਹ ਵੀ ਰੱਬ 'ਤੇ ਛੱਡ ਦਿਓ, ਕਿਉਂਕਿ ਜਿੰਨੇ ਸਾਹ ਉਹਨੇ ਤੁਹਾਨੂੰ ਦਿੱਤੇ ਉਹ ਦੇਣੇ ਹੀ ਦੇਣੇ ਆ। ਖੁਸ਼ ਰਹਿਣ ਲੱਗ ਜਾਓਗੇ, ਪਰ ਗੱਲਾਂ ਮੰਨ ਲਓ ਮੇਰੀਆਂ ਜੇ ਮੰਨ ਸਕਦੇ ਹੋ। ਬਾਹਲੀ ਵਧੀਆ ਜ਼ਿੰਦਗੀ ਹੈ। ਮੈਂ ਉਹਨਾਂ ਚੀਜ਼ਾਂ 'ਚ ਆ ਚੁੱਕੀ ਹਾਂ। ਮੈਂ ਵੀ ਤੁਹਾਡੇ ਵਾਂਗੂ ਰੋਂਦੀ ਧੋਂਦੀ ਰਹਿੰਦੀ ਸੀ, ਕੀ ਖੱਟ ਲਿਆ ਰੋ ਧੋ ਕੇ, ਫਿਰ ਕਿਹੜਾ ਮੇਰੀ ਕਿਸੇ ਨੇ ਹੈਲਪ ਕਰਤੀ ਸੀ। ਕਰਨਾ ਤਾਂ ਖੁਦ ਨੂੰ ਪਿਆ ਨਾ ਸਾਰਾ ਕੁਛ, ਮਿਹਨਤ ਤਾਂ ਆਪ ਨੂੰ ਕਰਨੀ ਪਈ ਨਾ।
ਰੋਇਆ ਧੋਇਆ ਨਾ ਕਰੋ। ਨੰਬਰ 1, ਕਿਸੇ ਕੋਲੇ ਰੋਣਾ ਤਾਂ ਤੁਸੀਂ ਬਿਲਕੁਲ ਨਹੀਂ ਜੇ ਤੁਸੀਂ ਜ਼ਿੰਦਗੀ 'ਚ ਖੁਸ਼ ਰਹਿਣਾ। ਤੇ ਇੱਕ ਜਿਹੜਾ ਤੁਹਾਡੇ ਕੋਲੇ ਘਟੀਆ ਗੱਲਾਂ ਕਰਦਾ, ਉਹ ਬੰਦੇ ਤੋਂ ਦੂਰ ਹੋ ਜਾਓ। ਇਹ ਖੁਸ਼ ਰਹਿਣ ਦੇ ਰਾਜ਼ ਹੈ, ਤਰੀਕੇ ਦੱਸ ਰਹੀ ਹਾਂ ਤੁਹਾਨੂੰ ਖੁਸ਼ ਰਹਿਣ ਦੇ, ਤੇ ਦੁੱਖ ਵੀ ਦੂਰ ਹੋਣਗੇ ਤੁਹਾਡੇ। ਜਿਹੜੇ ਬੰਦੇ ਨੇ ਤੁਹਾਡੇ ਕੋਲੇ ਆ ਕੇ ਛੜੀਆਂ ਤੇ ਡਿੱਗਵੀਆਂ ਗੱਲਾਂ ਕਰਨੀਆਂ, ਉਹ ਤੋਂ ਪਾਸਾ ਵੱਟ ਲਓ। ਜਾਂ ਅਗਲੇ ਨੂੰ ਕਹਿ ਦਿਓ ਬਿੰਦ ਕੁ ਦਾ ਗੁੱਸਾ ਵੀ ਬਈ ਮੇਰੇ ਕੋਲ ਇਹਦੀਆਂ ਗੱਲਾਂ ਨਾ ਕਰਿਆ ਕਰ, ਮੇਰਾ ਮਨ ਇਹਨਾਂ ਗੱਲਾਂ ਨੂੰ ਝੱਲਦਾ ਨਹੀਂ। ਖੁਸ਼ ਤਾਂ ਮੱਲੋ ਮੱਲੀ ਰਹੋਗੇ। ਖੁਸ਼ੀਆਂ ਪਾਲੋ ਵੀ ਸਾਡੇ ਘਰ ਦੇ ਵਿੱਚ ਆਹ ਹੋਵੇ ਯਾਰ, ਯਾਰ ਮੈਂ ਮਿਹਨਤ ਕਰਕੇ ਸੋਫੇ ਬਣਾਉਣੇ ਆ, ਮੇਰਾ ਘਰ ਸੋਹਣਾ ਲੱਗੂ, ਯਾਰ ਮੈਂ ਬਾਹਲੇ ਸੋਹਣੇ ਇੱਕੋ ਜਿਹੇ ਪਰਦੇ ਲਿਆ ਕੇ ਲਊ, ਮੈਂ ਮਿਹਨਤ ਕਰਨੀ ਆ, ਹੈ ਨਾ। ਯਾਰ ਸਾਡਾ ਨਹਾਉਣ ਵਾਲਾ ਸੋਹਣਾ ਨਹੀਂ ਹੈਗਾ ਤੇ ਮੈਂ ਇਹਦੇ 'ਚ ਟੇਲਾਂ ਟੂਲਾਂ ਲਵਾਊ, ਮਿਹਨਤ ਕਰਦੇ ਆ। ਜਾਂ ਸਾਡਾ ਘਰ ਬਹੁਤ ਸੋਹਣਾ ਯਾਰ, ਇਹ ਸਫਾਈ ਨਹੀਂ ਹੋਈ, ਮੈਂ ਸਫਾਈ ਕਰਾਂ। ਖੁਸ਼ੀਆਂ ਤਾਂ ਹਰ ਇੱਕ ਗੱਲ 'ਚ ਤੁਹਾਨੂੰ ਲੱਭਣੀਆਂ ਨਹੀਂ ਆਉਂਦੀਆਂ। ਖੁਸ਼ੀ ਕਿਹੜੀ ਗੱਲ 'ਚ ਨਹੀਂ? ਹਾਏ ਯਾਰ ਮੇਰੇ ਬੱਚੇ ਆਉਣ ਵਾਲੇ ਆ ਤੇ ਗੋਭੀ ਹੁਣ ਆਮ ਚੱਲ ਰਹੀ ਹੈ ਯਾਰ, ਮੈਂ ਉਹਦੇ ਲਈ ਉਹਨਾਂ ਲਈ ਮੈਂ ਛੋਟੇ ਥੋੜ੍ਹੇ ਬਹੁਤੇ ਪਕੌੜੇ ਬਣਾਉਣੀ ਆ, ਬੱਚੇ ਖੁਸ਼ ਹੋ ਜਾਣਗੇ, ਘਰ ਦਾ ਖਾਣਗੇ, ਬਾਹਰਲਾ ਨਹੀਂ ਖਾਣਗੇ। ਖੁਸ਼ੀ ਹਰ ਇੱਕ ਚੀਜ਼ 'ਚ ਆ, ਪਰ ਤੁਹਾਨੂੰ ਲੱਭਣੀ ਨਹੀਂ ਆਉਂਦੀ। ਪੈ ਕੇ ਦੁੱਖਾਂ 'ਚ ਖੁਸ਼ ਹੋ, ਸੈਡ Song ਸੁਣ ਕੇ ਖੁਸ਼ ਹੋ, ਹਾਏ ਮੈਨੂੰ ਫਲਾਨਾ ਕਹਿ ਗਿਆ ਜੀ, ਮੈਨੂੰ ਤਾਂ ਫਲਾਨਾ ਐਂ ਕਹਿ ਗਿਆ। ਇਹਨਾਂ ਚੀਜ਼ਾਂ 'ਚੋਂ ਨਿਕਲੋ। ਕਿਸੇ ਨੇ ਨਹੀਂ ਤੁਹਾਨੂੰ ਕੱਢਣਾ ਬਾਹਰੋਂ ਆ ਕੇ ਵੀਰੇ, ਕਿਸੇ ਨੇ ਨਹੀਂ ਕੱਢਣਾ, ਖੁਦ ਨੂੰ ਨਿਕਲਣਾ ਪਊ। ਜੇ ਮੇਰੀ ਵੀਡੀਓ ਸੁਣ ਕੇ ਅਸਰ ਕਰੋਗੇ ਫੇਰ ਨਿਕਲੋਗੇ। ਮੈਂ ਨਿਕਲੀ ਹਾਂ, ਤੁਹਾਨੂੰ ਦੱਸ ਰਹੀ ਹਾਂ। ਕੋਈ ਨਹੀਂ ਬਾਂਹ ਫੜਦਾ ਤੁਹਾਡੀ ਬਿਨਾਂ ਰੱਬ ਤੋਂ। ਖੁਸ਼ ਰਹਿਣਾ ਸਿੱਖੋ ਬਿਨਾਂ ਮਤਲਬ ਤੋਂ। ਖੁਸ਼ੀਆਂ ਦਾ ਕੀ ਹੈ, ਜਿੱਥੋਂ ਮਰਜ਼ੀ ਲੱਭ ਲਓ। ਆਪਦੇ ਬੱਚੇ ਦਾ ਬਰਥਡੇ ਮਨਾਓ, ਨਹੀਂ ਤੁਹਾਡੇ 'ਚ ਗੁੰਜਾਇਸ਼ ਘਰੇ ਭਾਵੇਂ ਪ੍ਰਸ਼ਾਦ ਬਣਾ ਲਓ, ਖੀਰ ਬਣਾ ਲਓ। ਪਾਰਟੀ ਤਾਂ ਪਾਰਟੀ ਆ ਨਾ, ਕੋਈ ਜ਼ਰੂਰੀ ਥੋੜ੍ਹੀ ਆ ਵੀ ਆਪਾਂ 10,000 ਲਾ ਕੇ ਪਾਰਟੀ ਜਾਂ ਲੋਕਾਂ ਨੂੰ ਖਵਾ ਕੇ ਪਾਰਟੀ ਬਣਨੀ ਆ। ਪਾਰਟੀ ਤਾਂ ਛੋਟੀ ਹੋ ਜਾਂਦੀ ਹੈ। ਅਸੀਂ ਤਿੰਨੇ ਜਨਮ ਦਿਨ ਮਨਾ ਲੈਂਦੇ ਹਾਂ, ਨੱਚ ਲੈਂਦੇ ਹਾਂ, ਖੂਬ ਮਸਤੀ ਕਰ ਲੈਂਦੇ ਹਾਂ, ਤਿੰਨੇ ਕਰ ਲੈਂਦੇ ਹਾਂ, ਬੜਾ ਇੰਜੋਏ ਕਰਦੇ ਹਾਂ। ਸਾਨੂੰ ਤਾਂ ਐਂ ਲੱਗਦਾ ਵੀ ਸਾਡੇ ਵਰਗਾ ਤਾਂ ਕੋਈ ਹੈ ਨਹੀਂ। ਸੀਰੀਅਸਲੀ ਮੈਂ ਕਹਿ ਦਿੰਦੀ ਵੀ ਸਾਡੇ ਵਰਗਾ ਅੱਜ ਕੋਈ ਖੁਸ਼ ਨਹੀਂ ਹੈਗਾ, ਜਦੋਂ ਅਸੀਂ ਪਾਰਟੀ 'ਚ ਮਗਨ ਹੋ ਜਾਂਦੇ ਹਾਂ ਤਿੰਨੇ। ਕੋਈ ਫਰਕ ਨਹੀਂ ਪੈਂਦਾ ਸਾਨੂੰ ਤਾਂ ਵੀ ਸਾਡੇ ਨਾਲ ਦੁਨੀਆ ਹੀ ਤੁਰੇ। ਤੁਰਨਾ ਤਾਂ ਵੀਰ ਇਕੱਲਿਆਂ ਨੂੰ ਪੈਂਦਾ, ਭੀੜ 'ਚ ਤਾਂ ਲੋਕ ਨਹੀਂ ਲੱਭਦੇ ਕਿਸੇ ਨੂੰ। ਭੀੜ 'ਚ ਤੁਰਿਓ ਵੀ ਨਾ, ਇਕੱਲੇ ਤੁਰੋ, ਆਪਣੇ ਆਪ ਦਾ ਪਤਾ ਤਾਂ ਲੱਗੂ ਮੈਂ ਕਿੱਥੇ ਜਾ ਰਿਹਾ। ਸੋ ਅਗਲੀ ਵੀਡੀਓ 'ਚ ਆਪਾਂ ਤੁਹਾਡੇ ਨਾਲ ਹੋਰ ਗੱਲਾਂ ਕਰਾਂਗੇ। ਪਲੀਜ਼ ਜਿਹੜੀਆਂ ਮੇਰੇ ਗੱਲਾਂ ਸੁਣ ਕੇ ਸਟਰੋਂਗ ਹੋ ਰਹੇ ਆ, ਮੈਨੂੰ ਫੋਨ ਕਰਕੇ ਜ਼ਰੂਰ ਦੱਸਣਾ ਜਾਂ ਮੈਨੂੰ ਮੈਸੇਜ ਕਰਨਾ ਵੀ ਅਸੀਂ ਸਟਰੋਂਗ ਹੋ ਰਹੇ ਹਾਂ। ਮੈਨੂੰ ਬਹੁਤ ਖੁਸ਼ੀ ਮਿਲੂਗੀ ਵੀ ਮੈਂ ਮਿਹਨਤ ਕਰ ਰਹੀ ਹਾਂ ਤੇ ਤੁਹਾਡੇ 'ਤੇ ਅਸਰ ਹੋ ਰਿਹਾ। ਪਲੀਜ਼ ਮੈਨੂੰ ਖੁਸ਼ੀ ਹੋਊਗੀ ਇਸ ਚੀਜ਼ ਦੀ ਵੀ ਤੁਸੀਂ ਡਰਨਾ ਛੱਡਤਾ। ਡਰਨਾ ਨਹੀਂ ਕਿਸੇ ਚੀਜ਼ ਤੋਂ ਡਰਨਾ, ਨਾ ਬਿਮਾਰੀਆਂ ਤੋਂ, ਨਾ ਬਿਮਾਰੀਆਂ ਤੋਂ, ਨਾ ਕਿਸੇ ਤੋਂ, ਨਾ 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 ਡਰਨਾ ਨਹੀਂ। ਅਕਾਲ ਪੁਰਖ ਵਾਹਿਗੁਰੂ ਤੁਹਾਡੇ ਅੰਦਰ ਵਸਦਾ, ਉਹਨੂੰ ਯਾਦ ਕਰਿਆ ਕਰੋ। ਜਦੋਂ ਡਰ ਲੱਗਦਾ, ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੱਭੋ, ਮੂਲ ਮੰਤਰ ਪੜ੍ਹੋ, ਵਾਹਿਗੁਰੂ ਕਹੋ। ਬਹੁਤ ਤਰੀਕੇ ਆ ਰੱਬ ਨੂੰ ਪਾਉਣ ਦੇ। ਪਹਿਲੀ ਪੌੜੀ ਦਾ ਪਾਠ ਕਰੋ, ਪਤਾ ਨਹੀਂ ਕਦੋਂ ਸੌਂ ਜਾਓਗੇ, ਤੁਹਾਨੂੰ ਪਤਾ ਹੀ ਨਹੀਂ ਲੱਗਣਾ। ਇਹ ਚੀਜ਼ਾਂ ਮੇਰੇ ਨਾਲ ਹੁੰਦੀ ਹੈ। ਵੈਸੇ ਹੁਣ ਤਾਂ ਮੈਂ ਡਰਦੀ ਨਹੀਂ, ਅਕਾਲ ਪੁਰਖ ਵਾਹਿਗੁਰੂ ਨੇ ਬਣਾਈ ਐਡੇ ਸਟਰੋਂਗ ਦਿੱਤਾ, ਡਰ ਡਰ ਲੱਗਦਾ ਹੀ ਨਹੀਂ, ਉਹਨੂੰ ਅਰਦਾਸ ਕਰੀਦੀ ਹੈ।
ਠੀਕ ਹੈ, ਬਾਕੀ ਆਪਾਂ ਅਗਲੀ ਵੀਡੀਓ 'ਚ ਜ਼ਰੂਰ ਮਿਲਾਂਗੇ। ਤੁਹਾਡੇ ਨਾਲ ਗੱਲਾਂ ਕਰਨੀਆਂ ਮੈਨੂੰ ਬਹੁਤ ਵਧੀਆ ਲੱਗਦੀਆਂ। ਜਦੋਂ ਤੁਸੀਂ ਮੈਸੇਜ ਕਰਦੇ ਹੋ, ਮੇਰਾ ਬਹੁਤ ਖੂਨ ਵੱਧਦਾ, ਬਹੁਤ ਜ਼ਿਆਦਾ। ਅਤੇ ਬਾਕੀ ਮੈਂ ਤੁਹਾਨੂੰ ਇਹ ਵੀ ਦੱਸਦਾ ਵੀ ਜਿਹੜੀ ਮੈਂ ਯੋਗਾ ਵਾਲੀ ਵੀਡੀਓ ਆ ਨਾ, ਕੱਲ੍ਹ ਬਣਾਵਾਂਗੀ, ਕਿਉਂਕਿ ਅੱਜ ਮੈਂ ਅੰਮ੍ਰਿਤਸਰ ਸਾਹਿਬ ਤੋਂ ਆਈ ਹਾਂ ਅਤੇ ਯੋਗੇ ਦਾ ਟਾਈਮ ਹੁੰਦਾ ਵੀ ਸਾਡਾ ਖਾਧਾ ਪੀਤਾ ਸੀ ਰਾਹ 'ਚ ਆਏ ਵੀ ਖਾ ਪੀ ਕੇ ਤਾਂ ਮੈਥੋਂ ਯੋਗੇ ਵਾਲੀ ਐਕਟਿੰਗ ਹੋਣੀ ਨਹੀਂ, ਨਕਲੀ ਐਕਟਿੰਗ ਮੈਂ ਕਰਨੀ ਨਹੀਂ, ਕਰੂੰਗੀ ਅਸਲੀ। ਜਦੋਂ ਮਾਰਨਿੰਗ ਟਾਈਮ ਸਾਡਾ ਯੋਗਾ ਹੁੰਦਾ, ਬਾਕੀ ਦੀਪੂ ਕੋਲ ਟਾਈਮ ਹੋਵੇਗਾ, ਕਿਉਂ ਦੀਪੂ ਨੂੰ ਵੀਡੀਓ ਬਣਾਉਣੀ ਪਊ ਮੇਰੀ। ਠੀਕ ਹੈ, ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮੈਂ ਮਾਫੀ ਚਾਹੁੰਦੀ ਹਾਂ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ।